ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਇੰਨੀ ਵਿੱਚ ਕੋਈ ਮਖਾ ਪੀ ਲਿਆ, ਵੇਖ ਕਿਤੇ ਉਹ ਨਾ ਸੁਲਾਣੀ ਮਾਰੀ। ਬਾਅਦ ਚ ਛੇ ਵਜੇ ਇੱਕ ਲਾਉਣੇ ਝੁੱਟੀ, ਫੇਰ ਫਿਰ ਦਸ ਵਜੇ, ਫੇਰ ਬਾਰਾਂ ਵਜੇ, ਫੇਰ ਦੋ ਵਜੇ, ਚਾਰ ਵਜੇ, ਫੇਰ ਛੇ ਵਜੇ, ਫੇਰ ਅੱਠ ਵਜੇ। ਲੰਗਰ ਪਾਣੀ ਆਪਣਾ ਖੁੱਲਾ ਚੱਲਦਾ ਰਹਿੰਦਾ। ਹੁਣ ਤੁਹਾਨੂੰ ਮੈਂ ਦੱਸਦਾ ਪਿਓ ਕਿਹਦਾ ਇੱਕ ਇੱਕ ਆ, ਹਨਾ? ਨਾ ਸਿੱਖਾਂ ਦਾ ਪਿਓ ਇੱਕ, ਤਿੰਨ ਤਿੰਨ ਚਾਰ ਚਾਰ। ਨਾ ਵੀਰ ਹਿੰਦੂਆਂ ਦਾ ਪਿਓ ਇੱਕ, ਆਪਦੇ ਦੇਵੀ ਦੇਵੀ ਦੇਵਤਿਆਂ ਨੂੰ ਛੱਡ ਕੇ ਮੜੀਆਂ ਮਸਾਣੀਆਂ ਨੂੰ ਪੂਜਦੇ। ਮਾੜਾ ਧਿਆਨ ਮਾਰੋ, ਤੁਹਾਡੇ ਕਿੱਡੇ ਕਿੱਡੇ ਸੋਹਣੇ ਦੇਵੀ ਦੇਵਤੇ ਆ। ਕਿਉਂ ਮੜੀਆਂ ਤੇ ਧੱਕੇ ਖਾਂਦੇ ਹੋ? ਕਿਉਂ ਮੜੀਆਂ ਤੇ ਜਾਂਦੇ ਹੋ? ਕਿਉਂ ਕਬਰਾਂ ਨੂੰ ਪੂਜਦੇ ਹੋ? ਸਿੱਖਾਂ ਦੇ ਵੀ ਦੋ ਦੋ ਤਿੰਨ ਤਿੰਨ। ਫੇਰ ਮੈਂ ਮੁਸਲਮਾਨਾਂ ਦੀ ਗੱਲ ਕਰਨ ਲੱਗਾ ਹੁਣ, ਹਨਾ? ਦੱਸਾਂ ਮੁਸਲਮਾਨਾਂ ਦਾ ਪਿਓ ਇੱਕ ਜੇ, ਕਿੱਦਾਂ ਇੱਕ ਆ? ਮੈਨੂੰ ਕਿਤੇ ਵੀ ਦਿਖਾ ਦਿਓ ਕਿਸੇ ਕਬਰ ਤੇ ਮੱਥਾ ਟੇਕਦੇ ਹੋ। ਬਾਹਰਲੀਆਂ ਕੰਟਰੀਆਂ ਚੱਲ ਜਾਓ, ਤੁਹਾਨੂੰ ਕਬਰ ਹੀ ਨਹੀਂ ਲੱਭਣੀ, ਨਾ ਦੀਵਾ ਲੱਭਣਾ, ਹਨਾ? ਇੱਥੇ ਦੇਖ ਲਓ ਜਾ ਕੇ, ਪੰਜ ਨਮਾਜ਼ ਪੜ੍ਹਦੇ ਹੋ, ਆਪਦੀਆਂ ਪੰਜੇ ਨਮਾਜ਼ਾਂ ਪੜ੍ਹਨੀਆਂ ਉਹਨਾਂ ਨੇ। ਆ ਨਕੋਦਰ ਮੇਲਾ ਬੜਾ ਭਾਰਾ ਲੱਗਦਾ ਨਾ, ਉੱਥੇ ਆਪਦੇ ਪਿਓ ਲੱਭ ਕੇ ਥਕਾਏ ਮੁਸਲਮਾਨ ਹੈਗੇ ਸਾਰੇ, ਸਿੱਖ ਤੇ ਹਿੰਦੂ ਜਾਂਦੇ। ਕਿਉਂ ਜਾਂਦੇ ਜੇ? ਮੈਂ ਵੀ ਜਾਂਦਾ ਰਿਹਾ ਸੀ ਆਈਡੀਆਂ ਲੈਣ ਉੱਥੇ। ਤੁਹਾਡੇ ਪਿਓ ਦੀ ਜਾਂਦਿਆਂ ਪਹਿਲਾਂ ਅਗਲਿਆਂ ਗੁਰੂ ਨਾਨਕ ਦੀ ਵਿੱਚ ਘਰ ਫੋਟੋ ਫਿੱਟ ਕੀਤੀ, ਕੋਈ ਲਵਾਉਣ ਵਾਲਾ ਹੈਗਾ? ਜੰਮਿਆ ਕੋਈ? ਨਹੀਂ ਲਵਾ ਸਕਦੇ। ਸਾਡੇ ਪਿੰਡ ਵਾਲਾ ਹਾਲ ਹੀ ਆ। ਇੱਥੇ ਜਗਰਾਤਾ ਕਰਾਇਆ ਬਾਬੇ ਬਿਧੀ ਚੰਦ ਦੇ ਗੁਰਦੁਆਰੇ, ਸਪੀਕਰਾਂ ਦੀ ਆਵਾਜ਼ ਬੰਦ ਕਰਾਤੀ। ਉੱਥੇ ਭਾਇਆ ਇੱਕ ਸਾਹ ਟੁਟਾਇਆ ਕਮਰਾ ਕੋਠਾ ਜਿਹਾ ਪਾ ਕੇ, ਉਹਦੀ ਖਰੇ ਜੀਭ ਤੇ ਸੱਪ ਲੜ ਗਿਆ, ਉਹਨੇ ਤਿੰਨ ਵਾਰਾਂ ਸਿਰਫ ਵਾਹਿਗੁਰੂ ਵਾਹਿਗੁਰੂ ਬੋਲਿਆ, ਬਾਅਦ ਚ ਮਰ ਗਿਆ ਥਾਂ ਤੇ। ਪੁੱਤ ਇੱਥੇ ਬੰਨਾਂ ਦੀ ਆ ਢਾਲ ਖੁੱਡਾਂ ਦੇ ਵਿੱਚ ਵਾੜ ਤੂੰ ਤੇਰੇ ਕਮਰੇ ਦੇ ਵਿੱਚ। ਕਿਉਂ ਡਰਦੇ ਇੰਨੇ? ਪਿੰਡ ਦੇ ਵਿੱਚ ਹੈ ਨਹੀਂ ਕੋਈ ਸਰਪੰਚ ਮੈਂਬਰ? ਕਿਉਂ ਨਹੀਂ ਚਾਹੀਦੇ ਬੰਦੇ ਬਣਾ ਸਕਦੇ ਤੁਸੀਂ? ਕਿਉਂ ਬਾਬੇ ਬਿਧੀ ਇਹ ਬੇਅਦਬੀ ਨਹੀਂ ਗੀ? ਪੰਜਾਂ ਪਿਆਰਿਆਂ ਨੂੰ ਬਣਾ ਕੇ ਤੁਸੀਂ ਤੇ ਬਾਅਦ ਚ ਚੋਲੇ ਪਵਾ ਕੇ ਬਾਅਦ ਚ ਕਬਰਾਂ ਤੇ ਮੱਥਾ ਟੇਕਣ ਜਾਂਦੇ, ਬੇਅਦਬੀ ਨਹੀਂ ਗੀ? ਸਪੀਕਰਾਂ ਦੀ ਆਵਾਜ਼ ਗੁਰਦੁਆਰੇ ਫੁੱਲ ਕਰਾਉਂਦੇ, ਤੁਹਾਡੇ ਤੇ ਪਰਚਾ ਨਹੀਂ ਬਣਦਾ? ਧੱਕੇ ਨਾਲ ਗੁਰਦੁਆਰੇ ਨੂੰ ਬੰਦ ਕਰਾਉਂਦੇ, ਤੁਹਾਡੇ ਤੇ ਪਰਚਾ ਨਹੀਂ ਬਣਦਾ ਕਰਾਉਣ ਵਾਲਿਓ? ਉਹ ਬਾਹਰ ਸ਼ਿਰਕੀ ਸ਼ਾਹ ਫੁੱਲ ਆਵਾਜ਼ ਛੱਡੀ ਹੁੰਦੀ ਡੇਰਿਆਂ ਤੇ, ਕਿਸੇ ਨੂੰ ਆਵਾਜ਼ ਸੁਣਦੀ ਮਹਾਰਾਜ ਦੀ? ਉਹ ਪਰਚਾ ਨਹੀਂ ਬਣਦਾ? ਤੁਹਾਡੇ ਸਾਰਿਆਂ ਦੇ ਪਰਚੇ ਬਣਦੇ, ਪਰਚੇ ਬਣਦੇ ਆ। ਬਾਅਦ ਚ ਪੁਲਿਸ ਪੁੱਠਾ ਲੰਮੇ ਪਾਊਗੀ, ਘੋਟੇ ਲਾਊਗੀ ਤੁਹਾਡੇ, ਪੁੱਠਾ ਕਰਕੇ ਖੁੱਚਾਂ ਦੇ ਵਿੱਚ ਪੱਬ ਦੇ ਕੇ ਮਰੋੜ ਕੇ ਪੁੱਠਾ, ਫੇਰ ਕਹਿਣਗੇ ਪੁੱਤ ਕਰੋ ਯਾਦ ਹੁਣ ਬਾਬੇ ਬਿਧੀ ਚੰਦ ਨੂੰ। ਕਿਉਂ ਭੁੱਲ ਗਏ ਜੇ?